ਮਰਦ ਠੰਡਾ, ਔਰਤ ਗਰਮ। ਜਾਂ ਫਲ ਠੰਡੇ ਨੇ ਜਾਂ ਗਰਮ ਨੇ, ਜਾਂ ਹੀ ਕੁਦਰਤ ਨੇ ਦੋ ਹੀ ਮੌਸਮ ਬਣਾਏ ਨੇ, ਜਾਂ ਠੰਡ ਹੈ ਜਾਂ ਗਰਮੀ ਹੈ।
ਜੀ।
ਆਪਣੀ ਸਰੀਰ ਨੂੰ ਵੀ ਠੰਡ ਤੇ ਗਰਮੀ ਦੇ ਵਿੱਚ ਹੀ ਡਿਸਕ੍ਰਾਈਬ ਕਰੋ, ਬੈਲੈਂਸ ਕਰੋ ਬਸ।
ਹੂੰ।
ਉਰੇ ਤਾਂ ਗਰਮੀ ਨਹੀਂ ਵਧਣੀ ਚਾਹੀਦੀ, ਉਰੇ ਠੰਡ ਨਹੀਂ ਵਧਣੀ ਚਾਹੀਦੀ, ਬਸ ਇੱਥੇ ਹੀ ਬੈਲੈਂਸ। ਜਿਹੜੀ ਮੈਨ ਮੇਡ ਪ੍ਰੋਡਕਟ ਹੈ ਉਹ ਗਰਮ ਤਸੀਰ ਦੀ ਹੈ, ਪਰ ਜਿਹੜੀ ਕੁਦਰਤ ਹੈ, ਕੁਦਰਤ ਕੋਲ ਠੰਡਕ ਹੈਗੀ ਹੈ।
ਹੂੰ।
ਗਰਮੀ ਨੂੰ ਠੰਡ ਕੱਟਦੀ ਹੈ, ਠੰਡ ਨੂੰ ਗਰਮੀ ਕੱਟਦੀ ਹੈ।
ਜੀ।
ਬਾਤ ਪਿੱਤ ਕਫ।
ਹੂੰ।
ਹੁਣ ਇਹ ਡਾਕਟਰਾਂ ਨੇ ਬਹੁਤ ਉਲਝਾ ਰੱਖਿਆ ਕੰਮ, ਬਾਤ ਪਿੱਤ ਟਾਈਮ ਤੋਂ ਪਹਿਲਾਂ ਭੱਜਣ ਲੱਗ ਗਏ।
ਹੂੰ।
ਪਰ ਤੁਸੀਂ ਹੁਣ ਆਪਦਾ ਮੇਰਾ ਮੁੰਡਾ ਹੈ, ਉਹਦਾ ਮੈਂ ਕਿਉਂ ਨਹੀਂ 8 ਸਾਲਾਂ 'ਚ ਵਿਆਹ ਕਰ ਸਕਦਾ?
ਹੂੰ। ਹਾਂਜੀ।
ਮੈਂ ਕਿਉਂ 15 ਸਾਲ, ਕੁੜੀ ਦੀ 15 ਸਾਲ ਕਿਉਂ ਵੇਟ ਕਰਦੇ ਹੋ ਤੁਸੀਂ?
ਹਾਂਜੀ।
ਤੁਸੀਂ ਨਰਸਰੀ ਜਾ ਕੇ ਬੂਟਾ ਲੈ ਕੇ ਆਉਂਦੇ ਹੋ ਨਿੰਬੂ ਦਾ, ਉਹ 1 ਫੁੱਟ ਦਾ ਹੈ, ਨਿੰਬੂ 8 ਲੱਗ ਰਹੇ ਨੇ।
ਹੂੰ। ਹਾਂਜੀ। ਹੂੰ।
ਕਦੋਂ ਉਹ ਜੰਮਿਆ, ਕਦੋਂ ਉਹਨੇ ਫਲ ਦੇਤਾ, ਕਦੋਂ ਉਹਨੇ ਮੇਲ ਫੀਮੇਲ ਹੋਇਆ, ਉਹ ਜ਼ਹਿਰ ਹੈ, ਆਪ ਹੀ ਦੇਖੋ।
ਹੂੰ। ਜੀ।
ਦੇਸੀ ਨਿੰਬੂ ਜਿਹੜੇ ਬਜ਼ੁਰਗ ਪਹਿਲਾਂ ਵਰਤਦੇ ਸੀਗੇ, ਉਹ 5 ਸਾਲਾਂ 'ਚ ਫਲ ਦਿੰਦੇ ਸੀ।
ਜੀ।
ਹੁਣ ਆਪਾਂ ਜਾਂ ਕੱਦੂ, ਹੁਣ ਮੈਂ ਕੱਦੂ ਲਾਨਾ ਦੇਸੀ, ਉਹ 4-4 ਮਹੀਨਿਆਂ 'ਚ ਫਲ ਦਿੰਦੇ ਨੇ।
ਹਾਂਜੀ।
ਉਹ ਦੇਸੀ ਕੱਦੂ ਅੰਦਰੋਂ ਗਰਮੀ ਕੱਢ ਦਿੰਦਾ ਸੀ।
ਹੂੰ।
ਜਦੋਂ ਅੰਦਰੋਂ ਗਰਮੀ ਲੱਗੀ, ਠੰਡ ਗਰਮੀ ਲੱਗਦੀ ਨਹੀਂ, ਏਸੀ ਦੀ ਲੋੜ ਹੀ ਨਹੀਂ। ਅੱਜ ਕੱਲ੍ਹ ਹਾਈਬ੍ਰਿਡ ਖਾਈ ਜਾਂਦੇ, ਉਹ 'ਚ ਗਰਮੈਸ਼ ਪਹਿਲੀ ਹੈ, ਉਹ ਅੰਦਰ ਹੋਰ ਗਰਮੀ ਕਰਤੀ, ਉਹ ਫਿਰ ਆਪਾਂ ਕਹਿੰਦੇ ਸਕਿਨ ਤਾਂ ਠੰਡੀ ਕਰ ਲਈ, ਅੰਦਰ ਅੱਗ ਮੱਚੀ ਪਈ ਹੈ।
ਜੀ।
ਉਹ
ਉਹ ਕਲਾਕਾਰ ਬਣਾ ਦਿੰਦੇ ਨੇ ਤੁਹਾਡੇ ਤਾੜੀਆਂ ਤੇ, ਸਰਕਾਰ ਬਣਾ ਦਿੰਦੇ ਨੇ ਤੁਹਾਡੀਆਂ ਤਾੜੀਆਂ ਦਾ ਕਲਾਕਾਰ ਬਣਦੇ ਨੇ। ਬਹੁਤ ਜੀ ਬਾਈ ਸਰਬਜੀਤ ਮਲੋਟ ਤੋਂ ਜੀ ਆਇਆਂ ਨੂੰ ਸੁਣਿਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ ਭਾਈ ਜੋਗਿੰਦਰ ਸਿੰਘ ਜੋਗਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਸਟੇਜ ਤੇ ਆਉਣ ਦਾ ਮੌਕਾ ਦਿੱਤਾ ਤੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਔਰ ਮੈਂ ਸਪੈਸ਼ਲੀ ਧੰਨਵਾਦ ਲਾਡੀ ਮਾਨ ਸਾਹਿਬ ਦਾ ਕਰਨਾ ਚਾਹਾਂਗਾ।
ਸਤਿ ਸ਼੍ਰੀ ਅਕਾਲ ਜੀ।
ਸ਼ਿਕਾਰ ਜੀ,
ਸਭ ਤੋਂ ਪਹਿਲਾਂ ਸਵਾਗਤ ਹੈ ਜੀ YOUNG FARMER channel ਤੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਆਪਣੇ ਬਾਰੇ ਦੱਸਿਓ ਪਹਿਲਾਂ ਜੀ, ਕਿੱਥੋਂ ਆਏ ਹੋ, ਕੀ ਆਪਣਾ ਨਾਮ ਹੈ ਜੀ?
ਬਾਈ ਜੀ, ਪਿੰਡ ਮੇਰਾ ਰਾਜਲਹੇੜੀ ਹੈ ਜੀ, ਜ਼ਿਲ੍ਹਾ ਮੇਰਾ ਸੰਗਰੂਰ ਹੈ ਜੀ।
ਹਾਂਜੀ।
ਤੇ ਖੇਤੀ ਕਰਦੇ ਸੀ ਪਹਿਲਾਂ ਅਸੀਂ ਜੀ, ਤੇ ਜੋ 2021 ਚ ਅਸੀਂ ਆਰਗੈਨਿਕ ਦਾ ਕੰਮ ਕਰਿਆ, ਪਾਤਰਾਂ ਸਟੋਰ ਖੋਲ੍ਹਿਆ, ਬਹੁਤ ਵਧੀਆ ਲੱਕੜ ਲੁੱਕੜ ਲਾ ਕੇ 14-15 ਲੱਖ ਰੁਪਏ ਲਾ ਕੇ, ਜਿਹਦੇ ਵਿੱਚ ਅਸੀਂ ਮਲਟੀਨੈਸ਼ਨਲ ਕੰਪਨੀਆਂ ਦਿੱਲੀ ਤੋਂ, ਬੰਬੇ ਤੋਂ ਵੱਡੀਆਂ ਕੰਪਨੀਆਂ ਨਾਲ ਡੀਲਿੰਗ ਕਰੀ, ਵੱਡੀਆਂ ਦਾ ਮਾਲ ਚੱਕਿਆ ਸੀ ਨੇ।
ਹੂੰ। ਹਾਂਜੀ।
ਅਸੀਂ ਉਹ ਵੱਡੀਆਂ ਕੰਪਨੀ ਫਸ ਕਿਉਂ ਗਏ? ਉਹਨਾਂ ਕੋਲ ਨਾ USD certificate, organic certificate, ਜੈਵਿਕ ਸਰਟੀਫਿਕੇਟ, 8-8 ਸਰਟੀਫਿਕੇਟ ਸੀ ਉਹਨਾਂ ਕੋਲ।
ਹੂੰ।
ਪਰ ਰੀਅਲ ਦੇ ਵਿੱਚ ਮੈਂ ਆਰਗੈਨਿਕ ਕਿਹਨੂੰ ਮੰਨਦਾ? ਮੈਂ ਕਹਿੰਦਾ ਵੀ ਲੋਕਾਂ ਨੂੰ ਜੇ ਤੁਸੀਂ ਆਰਗੈਨਿਕ ਦੇ ਮਗਰ ਜਾਣਾ, ਤੁਸੀਂ ਆਰਗੈਨਿਕ ਨੂੰ ਭੁੱਲ ਜਾਓ, ਤੁਸੀਂ ਲਿਵਿੰਗ ਤੇ ਨਾਨ ਲਿਵਿੰਗ ਦੇ ਮਗਰ ਜਾਓ।
ਹੂੰ। ਜੀ।
ਤੁਸੀਂ ਆਰਗੈਨਿਕ ਵਰਡ ਕੱਢੇ ਦੋ ਦਿਮਾਗ ਤੁਹਾਡੇ ਨਾਲ ਧੋਖਾ ਹੋਊਗਾ ਆਰਗੈਨਿਕ ਵਰਡ ਦੇ ਵਿੱਚ।
ਹੂੰ।
ਤੁਸੀਂ ਉਹਨੂੰ ਇਹ ਪੁੱਛੋ ਵੀ ਇਹ ਲਿਵਿੰਗ ਹੈ ਕਿ ਇਹ ਡੈੱਡ ਹੈ।
ਹਾਂਜੀ।
ਮੈਂ ਉਹਨਾਂ ਨੂੰ ਪੁੱਛਿਆ ਵੱਡੀ ਕੰਪਨੀ ਨੂੰ, ਮਾਂ ਜੀ ਇਹ ਦੇਸੀ ਸੀਡ ਨੇ, ਲਿਵਿੰਗ ਨੇ? ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ ਦੇਸੀ ਤੁਸੀਂ ਨੇ ਲਿਵਿੰਗ, ਤੂੰ ਲੈਣਾ ਲੈ, ਨਹੀਂ ਤੁਹਾਡੇ ਕੋਲ ਸਰਟੀਫਿਕੇਟ ਪਏ ਨੇ।
ਹੂੰ।
ਤੇ ਮਰਕੀ ਉਹ ਜਿਹੜੇ EMPLOYE ਉਹਨਾਂ ਨੂੰ ਕੋਈ ਪਤਾ ਹੀ ਨਹੀਂ।
ਹਾਂਜੀ।
ਹੁਣ ਐਲਵਾਡੋ ਲਾ ਲਓ ਤੁਸੀਂ, ਨੇਚਰਲੈਂਡ ਲਾ ਲਓ, ਜਿਹੜੀਆਂ ਟੌਪ ਮੋਸਟ ਕੰਪਨੀ ਇੰਡੀਆ ਦੀਆਂ, ਜੈਵਿਕ ਆਪਣੇ ਉਹ ਲਾ ਲਓ ਸੀ ਮੈਂ ਆਰਗੈਨਿਕ ਮੰਤਰਾ, 24 ਆਰ ਮੰਤਰਾ, ਤੇ ਉਹ ਕਹਿੰਦੇ ਸਾਨੂੰ ਕੋਈ ਮਤਲਬ ਨਹੀਂ ਆਰਗੈਨਿਕ ਨਾਲ।
ਹੂੰ।
ਫਿਰ ਉਸ ਤੋਂ ਬਾਅਦ ਅਸੀਂ ਦੇਖਿਆ ਸਮਾਜ ਦੇ ਵਿੱਚ ਆਰਗੈਨਿਕ ਲੋਕਾਂ ਧਿਆਨ ਨੇ, ਅਸੀਂ ਦੇਖਿਆ ਵੀ ਲੋਕ ਕਹਿੰਦੇ ਨੇ ਵੀ ਸਾਡੀ ਬਿਮਾਰੀ ਠੀਕ ਕਰੇ ਫਿਰ ਤਾਂ ਤੇਰੀ ਗੱਲ ਸੁਣ ਲਾਂਗੇ ਅਸੀਂ, ਜੇ ਤੂੰ ਸਾਨੂੰ ਸ਼ੌਂਕੀ ਹੈ ਵਧੀਆ ਖਵਾਵੇਂ ਤਾਂ ਸ਼ੌਂਕੀ ਕੋਈ ਨਹੀਂ ਵਧੀਆ ਖਾਣ ਲੱਗਿਆ ਇੱਥੇ।
ਹੂੰ। ਨਹੀਂ
ਫਿਰ ਅਸੀਂ ਪ੍ਰੋਬਲਮ ਦੇਖੀ ਵੀ ਅਸੀਂ ਪ੍ਰੋਬਲਮ ਕੀ ਹੈ ਸਮਾਜ ਦੇ ਵਿੱਚ।
ਹੂੰ।
ਅਸਲ ਦੋ ਪ੍ਰੋਬਲਮਾਂ ਦਿਖੀਆਂ ਮੈਨੂੰ। ਇੱਕ ਤਾਂ ਲੋਕਾਂ ਦੇ ਜਿਹੜਾ ਡਾਈਜੈਸ਼ਨ ਹੈ, ਜਿਵੇਂ ਕੋਈ ਵੀ ਬੰਦਾ ਖਾਣਾ ਪੀਣਾ ਖਾਂਦਾ, ਉਹ ਖਾਣਾ ਪੀਣਾ ਉਹਦਾ ਹਜਮ ਨਹੀਂ ਹੁੰਦਾ, ਸੜਦਾ।
ਹੂੰ।
ਹਜਮ ਨਹੀਂ ਹੁੰਦਾ। ਜਦੋਂ ਚੀਜ਼ ਤੁਹਾਡੇ ਸੜ ਗਈ, ਸਾੜੇ ਦੀ ਗੈਸ ਬਣ ਗਈ, ਗੈਸ ਦੀ ਜ਼ਹਿਰ ਬਣ ਗਈ, ਜ਼ਹਿਰ ਦੀ ਬਿਮਾਰੀ ਬਣ ਗਈ, ਬਿਮਾਰੀ ਦਾ ਕੈਂਸਰ ਬਣ ਗਿਆ।
ਹੂੰ।
ਹੁਣ ਇਹ ਸਾਰੀ ਚੀਜ਼ਾਂ ਜਿਹੜੀਆਂ ਸਟੈਪ ਬਾਈ ਸਟੈਪ ਵਾਈਜ਼ ਹੁੰਦੀਆਂ ਨੇ, ਇਹਦਾ ਕਾਰਨ ਕਿੱਥੇ ਪਿਆ? ਇੱਕ ਸ਼ਬਦ ਦੇ ਉੱਤੇ ਪਿਆ, ਗਰਮੀ, ਗਰਮੈਸ਼, ਪਿੱਤ। ਕਿਉਂ? ਕਿਉਂਕਿ ਜਿੰਨਾ ਵੀ ਮੈਨ ਮੇਡ ਪ੍ਰੋਡਕਟ ਹੈ, ਕੁਦਰਤ ਆਹ ਬੰਦੇ ਨੇ ਬਣਾਇਆ, ਉਹ ਗਰਮ ਤਸੀਰ ਦੀ ਬਣਾਇਆ ਹੋਇਆ।
ਹੂੰ।
ਉਹ ਸੋ ਜਦੋਂ ਗਰਮ ਹੋ ਜਾਂਦਾ ਤਾਂ liver ਆਪਣੇ ਐਂਜ਼ਾਈਮਸ ਨਹੀਂ ਕੱਢਦਾ।
ਜੀ।
ਜਦੋਂ liver ਆਪਣੇ ਸਹੀ ਐਂਜ਼ਾਈਮਸ ਨਹੀਂ ਕੱਢਦਾ ਹੈਗਾ, ਤਾਂ ਉਹ ਜਿਹੜਾ ਤੁਸੀਂ ਰੋਟੀ ਉਹਨੂੰ ਦਿੱਤੀ ਹੈ liver ਨੂੰ, ਉਹ ਅੱਧਾ ਕੁ ਤਾਂ ਹਜਮ ਕਰ ਦਿੰਦਾ, ਅੱਧਾ ਕੁ ਸਾੜ ਦਿੰਦਾ।
ਹਾਂਜੀ।
ਉਹ ਤੁਸੀਂ ਆਪਦੇ ਜਾਨ ਨੂੰ ਬਦਾਮ ਖਾ ਲਿਆ, ਹੁਣ ਉਹਨਾਂ ਦਾ ਅੱਧਾ ਹਜਮ ਕਰਿਆ।
ਹੂੰ।
ਪਹਿਲੀ ਉਹ ਤੁਸੀਂ ਹਾਈਬ੍ਰਿਡ ਖਾ ਰਹੇ ਹੋ। ਹਾਈਬ੍ਰਿਡ ਕੀ ਹੁੰਦਾ ਬੇ ਉਹਦੇ ਵਿੱਚ ਕੋਈ ਵੀ ਕੁਦਰਤ ਦੇ ਵਿੱਚ ਜਿਹੜਾ ਅਸਲ ਆਰਗੈਨਿਕ ਹੈ, ਜਿਹਨੂੰ ਆਪਾਂ ਲਿਵਿੰਗ ਕਹਿੰਦੇ ਆ, ਉਹਦੇ ਵਿੱਚ ਮੇਲ ਤੇ ਫੀਮੇਲ ਹੁੰਦੇ ਨੇ।
ਹੂੰ। ਜੀ।
ਮੇਲ ਤੇ ਫੀਮੇਲ ਦੋਨੇ ਸੈਕਸ ਉਹ ਕਰਕੇ ਫਿਰ ਉਹ ਉਦੋਂ ਬਾਅਦ ਆਪਣੀ ਚੀਜ਼ ਤਿਆਰ ਕਰਨ। ਜਿਵੇਂ ਅਸੀਂ ਔਲਾ allubukhara, ਹੁਣ ਅਸੀਂ ਦੇਸੀ ਪਾਉਂਦੇ ਆ, ਜਾਂ ਆਹ ਔਲਾ ਜੂਸ ਹੈ, ਦੇਸੀ ਹੈ।
ਹੂੰ।
ਹੁਣ ਇਹ 10-10 ਸਾਲਾਂ 'ਚ ਫਲ ਦਿੰਦੇ ਨੇ। ਕਿਉਂ ਦਿੰਦੇ ਨੇ?
ਹੂੰ।
ਕਿਉਂਕਿ ਇਹਦਾ ਮੇਲ 8-10 ਸਾਲਾਂ ਦੇ ਵਿੱਚ ਵਿਕਸਿਤ ਹੁੰਦਾ, ਫਿਰ ਮੇਲ ਉਹਦੇ ਵਿੱਚ ਆਪਦਾ ਬੋਰ ਕਹਿੰਦੇ ਨੇ ਆਪਾਂ, ਉਹਦੇ ਵਿੱਚ ਇੱਕ ਤਰ੍ਹਾਂ ਦਾ ਆਪਦਾ ਕੈਮੀਕਲ ਛੱਡਦਾ, ਫਿਰ ਉਹ ਚੀਜ਼ ਬਣਦੀ ਹੈ।
ਹੂੰ।
ਹੁਣ ਦੇਸੀ 'ਚ ਗੁਣ ਕੀ ਹੈ? ਇਹਨੂੰ ਦੇਸੀ ਔਲੇ ਤੇ allubukhara ਨੂੰ ਤੁਸੀਂ ਕਿਤੇ ਵੀ ਦੇਖਦੇ ਹੋ, ਇਹਨੂੰ ਮਿੱਟੀ ਦੇ ਪਾਣੀ ਚਾਹੀਦੇ ਆ।
ਹੂੰ। ਹਾਂਜੀ।
ਇੱਕ allubukhara, ਇੱਕ ਔਲਾ ਹਜ਼ਾਰੋਂ ਆਲੂ ਬੁਖਾਰੇ ਬਣਾ ਦੂ ਅੱਗੇ ਰੀਪਰੋਡਿਊਸ।
ਜੀ।
ਜਿਵੇਂ ਆਪਾਂ ਆਪਦੇ ਬੱਚੇ 'ਚ ਗੁਣ ਦਿੰਦੇ ਆ ਵੀ ਜਿਵੇਂ ਅਸਲ ਆਰਗੈਨਿਕ, ਅਸਲ ਕੁਦਰਤ ਕਿਹਨੂੰ ਕਹਿੰਦੇ ਨੇ?
ਹੂੰ।
ਪੈਦਾ ਕਰਨਾ, ਰੀਪਰੋਡਿਊਸ ਕਰਨਾ, ਅਗਲੀ ਪੀੜ੍ਹੀ 'ਚ ਗੁਣ ਦੇਣੇ।
ਜੀ। ਹੂੰ। ਜੀ।
ਹੁਣ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਉਹਨਾਂ ਨੂੰ ਮਤਲਬ ਹੀ ਨਹੀਂ ਹੈਗਾ ਕੌਣ ਅਗਲੀ ਪੀੜ੍ਹੀ 'ਚ ਗੁਣ ਦਿੰਦਾ, ਕੋਈ ਪਿਛਲੀ ਪੀੜ੍ਹੀ 'ਚ ਗੁਣ ਦਿੰਦਾ। ਹੁਣ ਆਪਾਂ ਤਾਂ ਇਹ ਚੀਜ਼ਾਂ ਨੂੰ ਲਿਵਿੰਗ ਮੰਨਦੇ ਨੇ ਕਿ ਆਈਪੀਐਲ ਦਾ ਖੱਬਲ ਦਾ ਹਰ ਇੱਕ ਚੀਜ਼ ਲਿਵਿੰਗ ਹੈ। ਹੁਣ ਰੌਲਾ
ਤੁਹਾਡੀ ਬਾਈ ਜੀ ਗੱਲ ਵਿੱਚ ਆ ਹਨਾ, ਜਿੱਦਾਂ ਤੁਸੀਂ ਹਾਈਬ੍ਰਿਡ ਦੇਸੀ ਦੀ ਗੱਲ ਕੀਤੀ ਆ, ਆਪਣੇ ਲੋਕਾਂ ਦੀ ਸੋਚ ਇਦਾਂ ਹੋ ਗਈ, ਨਰਸਰੀ 'ਚ ਜਾਂਦੇ ਆ, ਬੂਟਾ ਲੈਂਦੇ ਆ, ਆਪਾਂ ਕਹਿੰਦੇ ਆ ਫਲ ਛੇਤੀ ਆਵੇ, ਹਾਈਬ੍ਰਿਡ ਬੂਟਾ ਚਾਹੀਦਾ ਹੈਗਾ। ਇੱਥੇ ਵੀ ਬੜਾ।
ਬਾਈ ਜੀ, ਇਹ ਗੱਲ ਤਾਂ ਪਤਾ ਕੀ ਚੀਜ਼ ਹੈ ਜੀ, ਆਪਾਂ ਟਾਈਮ ਤੋਂ ਪਹਿਲਾਂ ਭੱਜਣ ਲੱਗ ਗਏ।
ਹੂੰ। ਹੂੰ।
ਪਰ ਤੁਸੀਂ ਹੁਣ ਆਪਦਾ ਮੇਰਾ ਮੁੰਡਾ ਹੈ, ਉਹਦਾ ਮੈਂ ਕਿਉਂ ਨਹੀਂ 8 ਸਾਲਾਂ 'ਚ ਵਿਆਹ ਕਰ ਸਕਦਾ?
ਹੂੰ। ਹਾਂਜੀ।
ਮੈਂ ਕਿਉਂ 15 ਸਾਲ, ਕੁੜੀ ਦੀ 15 ਸਾਲ ਕਿਉਂ ਵੇਟ ਕਰਦੇ ਹੋ ਤੁਸੀਂ?
ਹਾਂਜੀ।
ਤੁਸੀਂ ਨਰਸਰੀ ਜਾ ਕੇ ਬੂਟਾ ਲੈ ਕੇ ਆਉਂਦੇ ਹੋ ਨਿੰਬੂ ਦਾ, ਉਹ 1 ਫੁੱਟ ਦਾ ਹੈ, ਨਿੰਬੂ 8 ਲੱਗ ਰਹੇ ਨੇ।
ਹੂੰ। ਹਾਂਜੀ। ਹੂੰ।
ਕਦੋਂ ਉਹ ਜੰਮਿਆ, ਕਦੋਂ ਉਹਨੇ ਫਲ ਦੇਤਾ, ਕਦੋਂ ਉਹਨੇ ਮੇਲ ਫੀਮੇਲ ਹੋਇਆ, ਉਹ ਜ਼ਹਿਰ ਹੈ।
ਹੂੰ।
ਆਪ ਹੀ ਦੇਖੋ, ਦੇਸੀ ਨਿੰਬੂ ਜਿਹੜੇ ਬਜ਼ੁਰਗ ਪਹਿਲਾਂ ਵਰਤਦੇ ਸੀਗੇ, ਉਹ 5 ਸਾਲਾਂ 'ਚ ਫਲ ਦਿੰਦੇ ਸੀ।
ਜੀ। ਜੀ।
ਹੁਣ ਆਪਾਂ ਕਹਿੰਦੇ ਬਜ਼ੁਰਗਾਂ ਕੋਲ ਏਸੀ ਦੀ ਲੋੜ ਨਹੀਂ ਹੁੰਦੀ ਸੀ।
ਹੂੰ।
ਏਸੀ ਦੀ ਲੋੜ ਕਿਉਂ ਨਹੀਂ ਹੁੰਦੀ ਸੀਗੀ? ਉਹ ਜਿਹੜਾ ਨਿੰਬੂ ਪੀਂਦੇ ਸੀ ਜਾਂ ਕੱਦੂ, ਹੁਣ ਮੈਂ ਕੱਦੂ ਲਾਨਾ ਦੇਸੀ, ਉਹ 4-4 ਮਹੀਨਿਆਂ 'ਚ ਫਲ ਦਿੰਦੇ ਨੇ।
ਹਾਂਜੀ।
ਉਹ ਦੇਸੀ ਕੱਦੂ ਅੰਦਰੋਂ ਗਰਮੀ ਕੱਢ ਦਿੰਦਾ ਸੀ।
ਹੂੰ।
ਜਦੋਂ ਅੰਦਰੋਂ ਗਰਮੀ ਲੱਗੀ, ਠੰਡ ਗਰਮੀ ਲੱਗਦੀ ਨਹੀਂ, ਏਸੀ ਦੀ ਲੋੜ ਹੀ ਨਹੀਂ। ਅੱਜ ਕੱਲ ਹਾਈਬ੍ਰਿਡ ਖਾਈ ਜਾਂਦੇ, ਉਹ 'ਚ ਗਰਮੈਸ਼ ਪਹਿਲੀ ਹੈ, ਉਹ ਅੰਦਰ ਹੋਰ ਗਰਮੀ ਕਰਤੀ, ਉਹ ਫਿਰ ਆਪਾਂ ਕਹਿੰਦੇ ਸਕਿਨ ਤਾਂ ਠੰਡੀ ਕਰ ਲਈ, ਅੰਦਰ ਅੱਗ ਮੱਚੀ ਪਈ ਹੈ।
ਜੀ।
ਉਹ ਅੰਦਰਲੀ ਅੱਗ ਹੀ ਤੰਗ ਕਰੀ ਜਾਂਦੀ ਹੈ।
ਜੀ।
ਕੁਛ ਜਿਹੜੀ ਮੈਨ ਮੇਡ ਪ੍ਰੋਡਕਟ ਹੈ, ਉਹ ਗਰਮ ਤਸੀਰ ਦੀ ਹੈ, ਪਰ ਜਿਹੜੀ ਕੁਦਰਤ ਹੈ, ਕੁਦਰਤ ਕੋਲ ਠੰਡਕ ਹੈਗੀ ਹੈ।
ਹੂੰ।
ਗਰਮੀ ਨੂੰ ਠੰਡ ਕੱਟਦੀ ਹੈ, ਠੰਡ ਨੂੰ ਗਰਮੀ ਕੱਟਦੀ ਹੈ।
ਜੀ।
ਬਾਤ, ਪਿੱਤ, ਕਫ।
ਹੂੰ।
ਹੁਣ ਇਹ ਡਾਕਟਰਾਂ ਨੇ ਬਹੁਤ ਉਲਝਾ ਰੱਖਿਆ ਕੰਮ, ਬਾਤ ਪਿੱਤ ਨਾ ਤਾਂ ਪਤਾ ਲੱਗਦਾ ਕਿਸੇ ਨੂੰ, ਆਹ ਦੇਸੀ ਬੰਦੇ ਨੂੰ ਕੀ ਪਤਾ।
ਹਾਂਜੀ।
ਸੋ ਮੈਂ ਦੇਸੀ ਭਾਸ਼ਾ ਦੱਸਾਂ, ਗਰਮੀ, ਠੰਡ ਤੇ ਗੈਸ।
ਹੂੰ।
ਗਰਮੀ ਨਹੀਂ ਵਧਣੀ ਚਾਹੀਦੀ, ਗਰਮੀ ਵੱਧ ਗਿਆ ਢਿੱਡ ਹਿੱਲ ਗਿਆ, ਕਿਉਂਕਿ ਢਿੱਡ ਫੁੱਲ ਜਾਂਦਾ, ਫੁੱਲ ਜਾਂਦੀ ਹੈ।
ਹਾਂਜੀ। ਜੀ।
ਤੁਸੀਂ ਲੋਹੇ ਨੂੰ ਗਰਮ ਕਰਦੇ ਹੋ, ਫੁੱਲ ਜੂਗਾ, ਫੁੱਲ ਗਿਆ, ਫੁੱਲ ਗਿਆ ਤਾਂ ਉਹ liver ਦੇ ਤੇ ਫੈਟ ਚੜ ਗਈ, ਕੰਮ ਕਰਨੋਂ ਹਟ ਗਿਆ।
ਹੂੰ।
ਠੰਡ ਵੱਧ ਗਈ, ਛਾਤੀ ਹਿੱਲ ਗਈ।
ਛਾਤੀ ਸੁੰਗੜ ਗਈ, ਸਾਹ ਔਖਾ ਆਉਂਦਾ। ਜਦੋਂ ਗਰਮੀ ਵੱਧ ਗਈ, ਫੁੱਲ ਜੂ ਛਾਤੀ, ਉਹ ਸਾਹ ਸੌਖਾ ਆਊਗਾ। ਹੁਣ ਜਿਹੜੇ ਮੈਨੂੰ ਛਾਤੀ ਦੀ ਪ੍ਰੋਬਲਮ, ਠੰਡ ਵੱਧ ਜਾਂਦੀ ਹੈ ਉਹਨੂੰ।
ਹਾਂਜੀ। ਜੀ।
ਮੌਸਮ ਦੋਏ ਨੇ, ਮਰਦ ਠੰਡਾ, ਔਰਤ ਗਰਮ।
ਹੂੰ। ਹੂੰ।
ਜਾਂ ਫਲ ਠੰਡੇ ਨੇ ਜਾਂ ਗਰਮ ਨੇ, ਜਾਂ ਹੀ ਕੁਦਰਤ ਨੇ ਦੋ ਹੀ ਮੌਸਮ ਬਣਾਏ ਨੇ, ਜਾਂ ਠੰਡ ਹੈ ਜਾਂ ਗਰਮੀ ਹੈ।
ਜੀ। ਜੀ।
ਆਪਣੇ ਸਰੀਰ ਨੂੰ ਵੀ ਠੰਡ ਤੇ ਗਰਮੀ ਦੇ ਵਿੱਚ ਹੀ ਡਿਸਕ੍ਰਾਈਬ ਕਰੋ, ਬੈਲੈਂਸ ਕਰੋ ਬਸ।
ਹੂੰ।
ਉਰੇ ਤਾਂ ਗਰਮੀ ਨਹੀਂ ਵਧਣੀ ਚਾਹੀਦੀ, ਉਰੇ ਠੰਡ ਨਹੀਂ ਵਧਣੀ ਚਾਹੀਦੀ, ਬਸ ਇੱਥੇ ਹੀ ਬੈਲੈਂਸ ਰੱਖਣਾ। ਆਹੀ ਤੁਹਾਡਾ 3 ਕੁ ਫੁੱਟ ਏਰੀਆ, 2 ਕੁ ਫੁੱਟ, ਇਹ 'ਚ ਬੈਲੈਂਸ ਕਰ ਦਿਓ। ਉਰੇ ਉਹ ਬੈਲੈਂਸ ਕਿਵੇਂ ਹੋਊਗਾ? ਜਦੋਂ ਤੁਸੀਂ ਬੈਲੈਂਸ ਵਾਲੀਆਂ ਚੀਜ਼ਾਂ ਖਾਓਗੇ।
ਜੀ।
ਹੁਣ ਰੌਲਾ ਕਿੱਥੇ ਹੈ? ਜਿਹੜਾ ਤੁਹਾਡਾ liver ਹੈ, ਕੁਦਰਤੀ ਚੀਜ਼ ਨੂੰ ਖਿੱਚ ਲੈਂਦਾ ਹੈ, ਆਬਜ਼ਰਵ ਕਰ ਲੈਂਦਾ, ਚੂਸ ਲੈਂਦਾ ਉਹਨੂੰ।
ਹਾਂਜੀ। ਹੂੰ।
ਹੁਣ ਅਸੀਂ ਇਹ ਕੈਲਸ਼ੀਅਮ ਬਣਾਉਂਦੇ ਹਾਂ ਹਲਦੀ ਦਾ।
ਹਾਂਜੀ।
ਹੁਣ ਇਹ ਜਿਹੜਾ ਚੂਨਾ ਹਲਦੀ ਹੈ, ਇਹਦੇ ਵਿੱਚ ਜਿਹੜਾ ਕੈਲਸ਼ੀਅਮ ਹੈ, ਜਾਂ ਅਸੀਂ ਆਹ ਬਣਾਉਂਦੇ ਹਾਂ ਪ੍ਰੋਟੀਨ ਪਾਊਡਰ, ਇਹਦੇ ਵਿੱਚ ਅਸੀਂ ਕਮਰਗਰੀ ਬਦਾਮ ਪਾਉਂਦੇ ਹਾਂ, ਨੈਚੁਰਲ ਲਿਵਿੰਗ ਕੈਲਸ਼ੀਅਮ ਪਾਉਂਦੇ ਹਾਂ।
ਹਾਂਜੀ। ਹਾਂਜੀ। ਹੂੰ।
ਹੁਣ ਜਿਹੜਾ ਇਹਦੇ ਵਿੱਚ ਪ੍ਰੋਟੀਨ ਜਾਂ ਕੈਲਸ਼ੀਅਮ ਹੈ, ਇਹ ਆਇਆ ਜ਼ਮੀਨ ਤੋਂ।
ਹਾਂਜੀ। ਜੀ।
ਇਹਦੇ ਉੱਤੇ ਕੁਦਰਤ ਨੇ ਪਹਿਲੀ ਐਡਰੈਸ ਲਿਖਿਆ ਹੋਇਆ ਵੀ ਤੈਂ ਉਹ ਹੱਡ ਤੇ ਜਾਣਾ, ਤੈਂ ਦੰਦਾਂ 'ਤੇ ਜਾਣਾ। ਪਹਿਲੀ ਇਹਦੇ ਉੱਤੇ ਕੁਦਰਤ ਨੇ ਛਾਪ ਰੱਖਿਆ।
ਜੀ।
liver ਨੂੰ ਪਤਾ ਵੀ ਉਹ ਕੁਦਰਤ, ਆਪਾਂ ਵੀ ਆਪਣਾ ਸਰੀਰ ਕੁਦਰਤ ਦਾ ਇੱਕ ਕ੍ਰਿਸ਼ਮਾ ਹੈ।
ਹੂੰ।
ਸੋ ਇਹਦੇ ਉੱਤੇ ਜਿਹੜਾ ਐਡਰੈਸ ਲਿਖਿਆ ਹੋਇਆ, ਜਿਹੜਾ ਚੀਜ਼ ਜ਼ਮੀਨ ਤੋਂ ਆਈ ਹੈ, liver ਉਹਨੂੰ ਖਿੱਚ ਲੂਗਾ। ਜਦੋਂ ਉਹਨੂੰ ਖਿੱਚੂਗਾ, ਉਹਦੇ ਅੰਦਰ ਲਿਖਿਆ ਹੋਇਆ ਵੀ ਮੇਰੇ 'ਚ ਕੈਲਸ਼ੀਅਮ ਹੈ।
ਹੂੰ।
ਬੰਦੇ ਨੂੰ ਕੈਲਸ਼ੀਅਮ ਦੀ ਲੋੜ ਦੰਦਾਂ ਤੇ ਹੱਡਾਂ ਦੇ ਵਿੱਚ ਹੈ।
ਹੂੰ।
ਲਿਵਿੰਗ ਕੈਲਸ਼ੀਅਮ ਜੇ ਖਾਓਗੇ ਤਾਂ। ਹੁਣ ਖਿੱਚਿਆ liver ਨੇ, ਉਹ ਦੰਦਾਂ 'ਚ ਪਹੁੰਚਾਤਾ, ਹੱਡਾਂ 'ਚ ਪਹੁੰਚਾਤਾ। ਕਿਉਂ? ਕਿਉਂਕਿ ਉਹ ਜ਼ਮੀਨ ਤੋਂ ਆਇਆ ਸੀਗਾ।
ਜੀ।
ਢਿੱਡ ਖਾਲੀ ਹੋ ਗਿਆ, ਦੰਦ ਨੂੰ ਤਾਕਤ ਮਿਲ ਗਈ, ਹੱਡ ਨੂੰ ਤਾਕਤ ਮਿਲ ਗਈ।
ਹੂੰ।
ਕੰਮ ਨਾਲ ਤਾਂ ਦੰਦਾਂ ਤੇ ਹੱਡਾਂ ਨਾਲ ਨਿਬੜ ਗਿਆ, ਨਾਲੇ ਤੁਹਾਡਾ liver ਖਾਲੀ ਹੋ ਗਿਆ।
ਹਾਂਜੀ।
ਹੁਣ ਤੁਸੀਂ ਡੈੱਡ ਕੈਲਸ਼ੀਅਮ ਖਾਇਓ, ਗੋਲੀਆਂ ਵਾਲਾ, ਜਿਹੜਾ ਮੈਨ ਮੇਡ ਬੰਦਾ ਬਣਾਉਂਦਾ, ਇਨਸਾਨ ਬਣਾਉਂਦਾ।
ਹੂੰ। ਹਾਂਜੀ।
ਇਨਸਾਨ ਵਾਲੀ ਭਾਸ਼ਾ liver ਨਹੀਂ ਸਮਝਦਾ। ਤੁਸੀਂ ਜਿੰਨਾ ਮਰਜ਼ੀ ਪੈ ਚੱਕੀ ਕੋਈ ਚੱਕੀ ਫਿਰਦੇ ਹੋ, ਨਹੀਂ ਸਮਝਦਾ।
ਹੂੰ।
ਹੁਣ ਜਿਹੜਾ ਗੋਲੀਆਂ ਵਾਲਾ ਕੈਲਸ਼ੀਅਮ ਖਿੱਚਦਾ, ਇਹਨੂੰ ਪਤਾ ਤਾਂ ਹੈ ਨਹੀਂ ਮੈਂ ਕਰਨਾ ਕੀ ਹੈ, ਉਹਨੂੰ ਜਾ ਕੇ ਖੂਨ 'ਚ ਡੇਗ ਦਿੰਦਾ।
ਹਾਂਜੀ।
ਕਿਉਂਕਿ ਜਿਹੜੀ ਚੀਜ਼ ਲਿਵਿੰਗ ਹੈ, ਜ਼ਮੀਨ ਤੋਂ ਆਈ, ਉਹਦੀ ਤੁਹਾਨੂੰ ਕੋਡਿੰਗ ਪਤਾ ਹੈ, ਉਹਨੂੰ ਡੀਕੋਡ ਕਰ ਲੈਂਦਾ।
ਹੂੰ। ਜੀ।
ਜਿਵੇਂ ਹੁਣ ਪ੍ਰੋਟੀਨ ਖਾਂਦੇ ਆ ਬੜੇ ਜਿਹੜੇ ਜਿੰਮ ਵਾਲੇ ਡਾਕਟਰ ਮੇਰੀ ਗੱਲ ਸਮਝ ਜਾਣਗੇ, ਬੋਡੀ ਨੂੰ ਪ੍ਰੋਟੀਨ ਦਾ ਕੋਈ ਪਤਾ ਨਹੀਂ, ਬੋਡੀ ਨੂੰ ਅਮੀਨੋ ਐਸਿਡਸ ਦਾ ਪਤਾ ਹੈ, ਬੋਡੀ ਨੂੰ ਫੈਟੀ ਐਸਿਡ ਦਾ ਪਤਾ ਹੈ।
ਹੂੰ। ਹੂੰ।
ਪ੍ਰੋਟੀਨ ਪਹਿਲਾਂ ਪੈਪਟਾਈਡ 'ਚ ਟੁੱਟੂਗਾ, ਫਿਰ ਅਮੀਨੋ ਐਸਿਡ ਟੁੱਟੂਗਾ, ਪਰ ਟੁੱਟੂਗਾ ਉਹ ਜਿਹੜਾ ਜ਼ਮੀਨ ਤੋਂ ਆਇਆ, ਜਿਹੜਾ ਰੀਪਰੋਡਿਊਸ ਕਰਦਾ, ਜਿਹੜਾ ਡੈੱਡ ਉਹ ਨਹੀਂ ਟੁੱਟੂਗਾ।
ਜੀ। ਜੀ। ਹੂੰ।
ਹੁਣ ਇਹਨੂੰ ਡੈੱਡ ਦੇਤਾ, ਉਹਨੇ ਖੂਨ 'ਚ ਮਾਰਿਆ ਚੱਕ ਕੇ। ਹੁਣ ਜਿਹੜਾ ਖੂਨ ਹੈ, ਖੂਨ ਦੇ ਵਿੱਚ ਤਾਂ ਕੈਲਸ਼ੀਅਮ ਦੀ ਜ਼ਰੂਰਤ ਹੀ ਨਹੀਂ।
ਹਾਂਜੀ।
ਉਹ ਕੀ ਕਰਦਾ? ਬਲੌਕੇਜ ਕਰ ਦਿੰਦਾ। WHO report ਪੜ੍ਹਿਓ, 50-60% ਓਵਰਡੋਜ਼ ਕੈਲਸ਼ੀਅਮ ਜਿਹੜੇ ਡਾਕਟਰ ਲਿਖਣ ਲੱਗ ਰਹੇ ਗੋਲੀਆਂ ਵਾਲਾ ਖੂਨ 'ਚ ਮਿਲੀ ਜਾਂਦਾ, ਉਹਦੀ ਬਲੌਕੇਜ ਕਰਕੇ ਅਟੈਕ ਆਈ ਜਾਂਦੇ ਨੇ।
ਜੀ।
ਕਿਉਂ ਆਈ ਜਾਂਦੇ ਨੇ? ਕਿਉਂਕਿ liver ਸਿਰਫ ਉਹ ਚੀਜ਼ ਖਿੱਚੂਗਾ ਜਿਹਦੀ ਕੋਡਿੰਗ ਕੁਦਰਤ ਨੇ ਉਹਨੂੰ ਸਿਖਾਈ ਹੋਈ ਹੈ।
ਹੂੰ।
ਕਿਉਂਕਿ ਤੁਹਾਡਾ ਸਰੀਰ ਕੁਦਰਤ ਦੀ ਜਾਇਦਾਦ ਹੈ, ਤਾਂ ਕਰਕੇ ਇਹਦੇ ਅੰਦਰ ਨਿਯਮ ਵੀ ਕੁਦਰਤ ਦੇ ਹੀ ਚੱਲਣਗੇ।
ਹੂੰ। ਹੂੰ।
ਤੁਹਾਡੇ ਨਿਯਮ ਨਹੀਂ, ਤੁਸੀਂ ਨਹੀਂ ਬਣਾਈ ਬਾਡੀ, ਇਹ ਕੁਦਰਤ ਨੇ ਬਣਾਈ ਹੈ।
ਹੂੰ।
ਤਾਂ ਕਰਕੇ ਕੁਦਰਤੀ ਚੀਜ਼ਾਂ ਖਿੱਚਦੇ ਨੇ। ਉਹ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਵੀ ਬੰਦੇ ਦਾ ਖਰਚ ਵੀ ਨਾ ਹੋਵੇ, ਜਿਵੇਂ ਹੁਣ ਆਹ liver ਦਾ ਇਹ ਆਪਣੇ ਜਗਦੀਪ ਵਾਲੇ ਲੁਧਿਆਣੇ ਵਾਲੇ ਬਣਾਉਂਦੇ ਨੇ ਸ਼ਰਬਤ ਮਹਾਰਾਜ ਵਾਲੇ।
ਹਾਂਜੀ।
ਮੈਂ ਕਹਿੰਦਾ ਕਿਤੋਂ allubukhara ਲੈ ਕੇ ਖਾ ਲਓ ਕਿਤੋਂ ਵੀ।
ਹੂੰ।
ਹੁਣ ਇਹ allubukhara liver ਖਿੱਚ ਲੂਗਾ।
ਜੀ।
ਜਦੋਂ ਖਿੱਚੂਗਾ liver, ਖਿੱਚ ਕੇ ਇਹਨੂੰ ਆਪਦੀ ਭਾਸ਼ਾ ਤੋੜ ਲੂਗਾ।
ਹੁਣ allubukhara ਦੇ ਵਿੱਚ ਕੁਦਰਤ ਨੇ ਪਹਿਲਾਂ ਹੀ ਲਿਖਿਆ ਹੋਇਆ ਵੀ ਤੈਂ ਅੰਦਰੋਂ ਜਾ ਕੇ liver ਦੀ ਸਫਾਈ ਕਰਨੀ ਹੈ, ਪਹਿਲਾਂ ਹੀ ਕੁਦਰਤ ਨੇ ਲਿਖਿਆ ਹੋਇਆ ਉਹਦੇ ਉੱਤੇ, ਕਿਉਂਕਿ ਉਹ ਵੀ ਕੁਦਰਤ ਦੀ ਇੱਕ ਜੂਨੀ ਹੈ।
ਹਾਂਜੀ। ਜੀ।
ਤੁਹਾਡਾ liver ਕੁਦਰਤ ਕੁਦਰਤ ਇਕੱਠੀ ਹੋ ਗਈ। ਇਹ ਜਦੋਂ ਖਿੱਚਦਾ ਤਾਂ ਤੁਹਾਡਾ ਸਰੀਰ ਉਹਨੂੰ ਪਤਾ ਹੈ liver ਨੂੰ ਕੀ ਕਰਨਾ। allubukhara ਅੰਦਰ ਜਾ ਕੇ ਤੁਹਾਡੇ ਅੰਦਰ ਜਿੰਨੀ ਗਰਮੀ, ਗਰਮੈਸ਼, ਗੰਦਗੀ ਹੈ, ਉਹਨੂੰ ਪੱਟ ਕੇ ਬਾਹਰ ਕੱਢ ਦੂਗਾ ਪਿਸ਼ਾਬ ਰਾਹੀਂ।
ਹਾਂਜੀ।
ਕੱਢੂਗਾ ਕਿਹੜਾ? ਜਿਹੜਾ ਦੇਸੀ ਹੈ, ਜਿਹੜਾ ਰੀਪਰੋਡਿਊਸ ਕਰਦਾ।
ਜੀ।
ਐਂ ਔਲਾ, ਇਹ ਦੇਸੀ ਹੈ। ਹੁਣ ਔਲਾ ਸਿਆਣੇ ਦੇ ਖੇਤ ਔਲਾ ਦਾ ਖਾਧਾ ਕਿਉਂ ਹੁੰਦਾ ਸੀ? ਕਿਉਂਕਿ ਪੁਰਾਣੇ ਬਜ਼ੁਰਗਾਂ ਵੇਲੇ ਮੈਨ ਮੇਡ ਪ੍ਰੋਡਕਟ ਬਣੇ ਹੀ ਨਹੀਂ ਸੀਗੇ, ਤਾਂ ਬਜ਼ੁਰਗਾਂ ਦੀ ਸੈੱਟ ਆਇਆ ਹੋਇਆ ਸੀ ਕੰਮ।
ਹਾਂਜੀ। ਹੂੰ।
ਹੁਣ ਪ੍ਰੋਡਕਟ ਮੈਨ ਮੇਡ ਬਣਦਾ। ਹੁਣ ਮੇਰੇ ਵਰਗੇ ਨੂੰ ਜੇ ਕਹਿ ਦੋ ਕਿਸੇ ਬਜ਼ੁਰਗ ਨੂੰ ਬਾਈ ਦੇਸੀ ਲਾਵਾਂਗੇ, ਘਰੇ ਲੜਾਈ ਹੋਇਆ, ਕਹਿੰਦਾ ਬਾਈ ਉਹ ਤਾਂ 8 ਸਾਲ ਚ ਫਲ ਦਊਗਾ, ਇਹ 2 ਸਾਲਾਂ 'ਚ ਦੇ ਦਊਗਾ।
ਜੀ। ਹੂੰ।
ਉਹ ਬਾਈ ਤੁਹਾਨੂੰ ਪਤਾ ਹੋਣਾ ਚਾਹੀਦਾ, ਬੱਚਾ 9 ਮਹੀਨੇ ਲਊਗਾ ਤਾਂ 9 ਹੀ ਲਊ।
ਹਾਂਜੀ। ਹੂੰ।
ਤੁਸੀਂ ਉਦੋਂ ਕਿਉਂ ਨਹੀਂ ਕਹਿੰਦੇ ਬੱਚਾ 7 ਚ ਬਣ ਜੇ?
ਹਾਂਜੀ।
ਕਰਦੇ ਨਾ 9 ਮਹੀਨੇ ਵੇਟ। ਤੁਹਾਡੇ ਦਿਮਾਗ ਨੂੰ ਪਤਾ ਵੀ ਉਹ ਚੀਜ਼ ਇੰਨੇ ਟਾਈਮ 'ਚ ਬਣੂਗੀ, ਤੁਸੀਂ ਫੇਰ ਕਿਉਂ ਪਹਿਲਾਂ ਕਹੀ ਜਾਂਦੇ ਮੈਨੂੰ ਬਣਾ ਕੇ ਦੇ?
ਸਹੀ ਹੈ। ਹੂੰ।
ਜਦੋਂ ਪਹਿਲਾਂ ਹੁਣ ਬੱਚਾ 7 ਚ ਬਣਾਉਂਗੇ, ਫਿਰ ਉਹ ਬੱਚਾ 9 ਮਹੀਨੇ ਵਾਲੇ ਗੁਣ ਥੋੜੀ ਲੈ ਲੂਗਾ।
ਹੂੰ। ਜੀ।
ਇਹਦਾ ਆਪਾਂ ਪੈਸੇ ਦੇ ਮਗਰ ਫਿਰਦੇ ਆ, ਆਪਾਂ ਬਿਮਾਰੀਆਂ ਨੂੰ ਸਾਹਮਣੇ ਫਿਰਦੇ ਆ। ਬਿਮਾਰੀਆਂ ਕੋਈ ਵੱਡੀ ਚੀਜ਼ ਨਹੀਂ ਹੈਗੀ, ਸਮਝ ਵੱਡੀ ਚੀਜ਼ ਹੈ।
ਹੂੰ।
ਬਿਮਾਰੀਆਂ ਤਾਂ ਬੰਦੇ ਨੇ ਨਾ ਕਿਉਂ ਆ ਗਈਆਂ? ਬੰਦਾ ਪੈਸੇ ਦੇ ਮਗਰ ਭੱਜ ਲਿਆ।
ਹਾਂਜੀ।
ਹੁਣ ਜਿਹੜੇ ਬੰਦੇ ਨੇ ਯਾਰ ਦੇਸੀ ਲਾਇਆ, ਉਹਨੇ 8 ਸਾਲ ਖਰਾਬ ਕਰੇ ਆਪਦੇ, 64 6-7 ਲੱਖ ਠੇਕਾ ਖਰਾਬ ਹੋ ਗਿਆ ਜ਼ਮੀਨ ਦਾ।
ਹੂੰ। ਹੂੰ।
ਜਿਹਨੇ ਵਿਚਾਰੇ ਨੇ ਹਾਈਬ੍ਰਿਡ ਲਾਇਆ, ਉਹ ਕਹਿੰਦਾ ਮੈਂ 1.5 ਲੱਖ ਦੀ ਘੰਟ ਬਣ ਗਿਆ।
ਹਾਂਜੀ।
ਹੁਣ ਉਹ ਬੰਦੇ ਦੀ ਕਦਰ ਤਾਂ ਕਰੋ ਯਾਰ, ਉਹਨੇ ਤੁਹਾਡੇ ਵਾਸਤੇ ਮਿਹਨਤ ਵੀ ਕਰੀ, 8 ਸਾਲ ਲਾਇਆ ਵੀ, ਠੀਕ ਹੈ, ਉਹਦੀ ਤੁਸੀਂ ਵੀ ਉਹ ਤਾਂ ਕਰਕੇ ਉਹਦਾ ਫਿਰ ਜੀ ਨਹੀਂ ਕਰਦਾ ਕਰਨ ਵਾਲਾ, ਕਹਿੰਦਾ ਯਾਰ ਦੇਖੋ ਢੱਠੇ ਕਿਉਂ ਤੁਸੀਂ ਡਾਕਟਰ ਨਹੀਂ ਸੂਤ ਆਉਂਦੇ ਹੋ ਵੀ ਜਦੋਂ ਨਾ ਤਾਂ ਤੁਸੀਂ ਕੁਦਰਤ ਦੀ ਮੰਨਦੇ ਹੋ, ਨਾ ਸਮਝਦੇ ਹੋ, ਨਾ ਚੰਗੇ ਬੰਦੇ ਦੀ ਕਦਰ ਆ ਉਰੇ, ਫਿਰ ਉਹਦੇ ਕਰਕੇ ਫਿਰ ਆਪਾਂ ਕਹਿੰਦੇ ਵੀ ਫਿਰ ਉਹ ਜਦੋਂ ਵੈਲਿਊ ਨਹੀਂ ਪੈਂਦੀ ਬੰਦੇ ਦੀ।
ਹੂੰ। ਹੂੰ।
ਤੁਸੀਂ ਸੋਸ਼ਲ ਮੀਡੀਆ ਦੇਖ ਲਓ, ਉੱਥੇ ਬਹੁਤ ਇੱਕ ਚੈਨਲ, ਮੇਰੀ ਮੰਮੀ ਚੈਨਲ ਮੈਨੂੰ ਦਿਖਾਉਣ ਲੱਗ ਗਈ, ਉਹ ਨਾ ਪਿੰਡ ਪੰਜਾਬ ਦੇ, ਮੈਂ ਚਲੋ ਕਹੀ ਦਿੰਦਾ, ਉਹਦੇ ਵਿੱਚ ਕੀ ਦਿਖਾਉਂਦੇ ਨੇ ਉਹ? ਸਾਡੀ ਮੈਂ ਸੂਪੀ, ਹੁਣ ਅਸੀਂ ਝਾੜੂ ਲਾ ਰਹੇ ਹਾਂ, ਹੁਣ ਅਸੀਂ ਗੋਹਾ ਚੱਕ ਰਹੇ ਹਾਂ, ਹੁਣ ਅਸੀਂ ਸੌਂ ਰਹੇ ਹਾਂ।
ਹੂੰ। ਹੂੰ।
ਇਹੋ ਜਿਹਾ ਕੰਟੈਂਟ ਦਾ ਆਪਣਾ ਪਾਸ ਹੁੰਦਾ YouTube ਦੇ ਉੱਤੇ।
ਹਾਂਜੀ ਹਾਂਜੀ।
ਹੁਣ ਜਿਹੜੇ ਮਾਤਰ ਵਿਚਾਰੇ ਮਿਹਨਤ ਕਰਦੇ ਨੇ, ਕਿਤਾਬਾਂ ਪੜ੍ਹਦੇ ਨੇ, ਉਹਨਾਂ ਨੇ ਵਿਚਾਰੇ ਨੇ ਕਿੱਥੇ ਲਵੇ ਲੱਗਣ ਦੇਣਾ ਉਹ ਚੀਜ਼ਾਂ ਇਹ।
ਕੋਈ ਦੇਖਦਾ ਨਹੀਂ।
ਤੁਸੀਂ ਉਹ ਚੀਜ਼ ਦੇਖੋ। ਇੱਕ ਦੂਜੀ ਗੱਲ ਹੋਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਬਹੁਤ ਲੋਕ ਸਿਹਤ ਪਿੱਛੇ ਡਾਈਟੀਸ਼ੀਅਨ ਕੋਲ ਆਪਦਾ ਪੈਸਾ ਖਰਾਬ। ਮੇਰੇ ਕੋਲ ਇੱਕ ਮੁੰਡਾ ਆਇਆ, ਉਹ ਕਹਿੰਦਾ ਬਈ ਮੈਥੋਂ ਡਾਈਟੀਸ਼ੀਅਨ ਨੇ 25,000 ਰੁਪਏ ਲੈ ਲਿਆ। ਕਹਿੰਦਾ ਜਦੋਂ ਮੈਂ ਗਿਆ, ਮੈਨੂੰ ਡਾਈਟੀਸ਼ੀਅਨ ਇਹ ਗੱਲ ਦੱਸੀ, ਕਹਿੰਦਾ ਬਈ ਤੈਂ ਮੈਦਾ ਨਹੀਂ ਖਾਣਾ, ਤੈਂ ਗੰਦਮੰਦ ਨਹੀਂ ਖਾਣਾ, ਤੈਂ ਬਾਜ਼ਾਰ ਦੀ ਚੀਜ਼ ਨਹੀਂ ਖਾਣੀ, ਤੂੰ ਫਰੂਟ ਖਾਣਾ, ਤੂੰ ਸੈਲਡ ਖਾਣਾ, ਤੂੰ ਆਹ ਚੀਜ਼ ਖਾਣਾ।
ਹੂੰ। ਹੂੰ।
ਕਹਿੰਦਾ ਯਾਰ ਮੈਨੂੰ ਕਿਹਾ ਵੀ ਇਹ ਚੀਜ਼ਾਂ ਤਾਂ ਮੈਨੂੰ ਪਤਾ ਹੀ ਹੈ, ਵੀ ਤੂੰ ਮੈਂ ਤਾਂ 25,000 ਕਾਹਦਾ ਲਿਆ, ਵੀ ਇਹ ਚੀਜ਼ ਦਾ ਤਾਂ ਮੈਨੂੰ ਪਤਾ ਹੀ ਹੈ ਵੀ ਮਾੜੀ ਚੰਗੀਆਂ ਆਣੇ।
ਹੂੰ। ਹਾਂਜੀ।
ਮੈਂ ਕਹਿੰਦਾ ਵੀ ਅੱਜ ਮੋਟੇ ਬੰਦੇ ਨੂੰ ਬੁਲਾ ਲਓ, ਉਹਨੂੰ ਪਤਾ ਵੀ ਮੈਂ ਪਤਲਾ ਕਿਵੇਂ ਹੋਣਾ, ਪਰ ਉਹ ਕਰਦਾ ਨਹੀਂ ਜਾਣ ਬੁੱਝ ਕੇ।
ਹਾਂਜੀ। ਕਰਦਾ ਨਹੀਂ।
ਮੈਂ ਕਹਿੰਦਾ ਵੀ ਜੇ ਤੁਸੀਂ ਕਿਤੇ ਵੀ ਨਾ, ਜਿਵੇਂ ਆਹ ਪ੍ਰੋਡਕਟ ਹੈ, ਇਹ ਤਾਂ ਅਸੀਂ ਮਿਹਨਤ ਕਰਕੇ ਬਣਾਇਆ, 200 ਰੁਪਏ ਦਾ, ਤੁਸੀਂ ਇਹਤੇ ਪੈਸਾ ਲਾਓਗੇ, ਤੁਹਾਡੇ ਅੰਦਰ ਚੀਜ਼ ਤਾਂ ਪੈਗੀ, ਫਾਇਦਾ ਤਾਂ ਕਰੂਗਾ।
ਜੀ।
ਪਰ ਜੇ ਕੋਈ ਗੱਲਾਂ ਦਾ ਕੜਾਹ ਬਣਾ ਕੇ ਵੇਚ ਰਿਹਾ, ਉਹ ਨਾ ਪੈਸੇ ਪਰ ਉਹਦੇ ਤੁਸੀਂ ਬਾਈ 25 25 30 30 ਹਜ਼ਾਰ ਲੈ ਜਾਂਦੇ ਨੇ।
ਉਹ ਟ੍ਰੈਂਡ ਇਹ ਚੱਲ ਪਿਆ ਬਈ ਡਾਈਟੀਸ਼ਨ ਕੋਲੇ ਜਾਣਾ।
YouTube ਦੇ ਉੱਤੇ ਕਿੰਨਾ ਕੰਟੈਂਟ ਪਿਆ ਯਾਰ, ਤੁਸੀਂ ਫ੍ਰੀ 'ਚ ਹੀ ਦੇਖ ਲਓ ਇੰਨਾ ਕੁਝ।
ਹੂੰ। ਕਿੰਨਾ। ਜੀ।
ਤੁਸੀਂ 25,000 ਦੇ ਬਦਾਮ ਲੈ ਕੇ ਖਾ ਲਓ ਯਾਰ, ਅਖਰੋਟ ਲੈ ਕੇ ਖਾ ਲਓ, ਕਿੰਨਾ ਕੁਝ ਖਾ ਲਓ।
ਹੂੰ।
ਭੈਣ ਚੋ, ਕਿੰਨੀਆਂ ਗੱਲਾਂ ਕਿੰਨੇ ਵੈਦ YouTube ਦੇ ਉੱਤੇ ਬੋਲਦੇ ਨੇ। ਮੈਂ ਕਹਿੰਦਾ ਵੀ ਹੁਣ ਉਹ ਇੱਕ ਨਾ ਵਿਵੇਕ ਬਿੰਦਰਾ ਫੜਿਆ ਇੱਕ, ਉਹਦੇ ਲੋਕਾਂ ਨੂੰ ਮਰਕੀ ਲੁੱਟਦਾ ਸੀਗਾ, ਬਿਜ਼ਨਸ ਸਿਖਾਉਂਦਾ ਸੀਗਾ।
ਹਾਂਜੀ ਹਾਂਜੀ।
ਉਹਦਾ ਪ੍ਰੋਡਕਟ ਕੀ ਸੀਗਾ? ਉਹ ਕਹਿੰਦਾ ਮੈਂ ਤੈਨੂੰ ਬਿਜ਼ਨਸ ਚਲਾ ਦੂੰ, ਐ ਚਲਾ ਦੂੰ। ਉਹਦਾ ਕੋਈ ਹੱਥ ਦਾ ਪ੍ਰੋਡਕਟ ਨਹੀਂ, ਗੱਲਾਂ ਸੀਗੀਆਂ, ਗੱਲਾਂ ਸੀ, ਕੜਾਹ ਸੀਗੀਆਂ।
ਉਹ ਹਾਂ, ਗੱਲਾਂ ਸੀ।
ਗੱਲਾਂ ਕਢਾ ਦੋ, ਕੋਈ ਮੇਰੇ ਵਰਗੀ ਦੇਖ ਲਿਆ ਕਰੋ ਬਾਈ ਵੀਡੀਓ, ਕੋਈ ਸ਼ੇਅਰ ਸ਼ੂਰ ਕਰ ਦਿਆ ਕਰੋ, ਹੋਰ ਕਿਤੇ ਅੱਗੇ ਵਿਚਾਰੇ ਕਿਤੇ ਮਾਤੜ ਦੇ ਕੰਮ ਆ ਜਾਊ, ਕਿਤੇ ਕਿਤੇ 20-25 ਹਜ਼ਾਰ ਬਚ ਜਾਊਗਾ।
ਹੂੰ। ਹਾਂਜੀ।
ਤਾਂ ਕਰਕੇ ਕਹਿੰਦੇ ਵੀ ਜਿਹੜਾ ਤੁਹਾਡਾ ਸਰੀਰ ਹੈ ਇਹਨੂੰ ਸਮਝੋ, ਇਹਦੇ ਵਿੱਚ ਗਰਮੀ ਨਾ ਵਧਣ ਦਿਓ, ਇਹ 'ਚ ਠੰਡ ਨਾ ਵਧਣ ਦਿਓ, ਇਹ 'ਚ ਗੈਸ ਨਾ ਬਣਨ ਦਿਓ।
ਹੂੰ।
ਤਿੰਨ ਚੀਜ਼ਾਂ ਤੇ ਇਹ ਤੇ ਕੰਮ ਕਰਦਾ।
ਜੀ।
ਉਸ ਤੋਂ ਬਾਅਦ ਇਹਨੂੰ ਜ਼ਮੀਨ ਵਾਲੀ ਚੀਜ਼ ਦਿਓ, ਇਹਨੂੰ ਲਿਵਿੰਗ ਚੀਜ਼ ਦਿਓ। ਮੇਰਾ ਬੇਟਾ ਸੀਗਾ 3 ਸਾਲ ਦਾ, ਉਹਨੂੰ ਪੀਜੀਆਈ 'ਚ ਜਵਾਬ ਦੇਤਾ ਸੀ, ਆਹ ਪ੍ਰੋਡਕਟ ਉਹ ਤੋਂ ਨਿਕਲਿਆ। ਉਹ 'ਚ ਗਰਮੀ ਗਰਮੈਸ਼ ਜ਼ਿਆਦਾ ਸੀ, ਡਾਕਟਰਾਂ ਨੇ ਉਹਨੂੰ ਮਸ਼ੀਨਾਂ 'ਚ ਰੱਖਤਾ ਸੀ, ਉਹਦੇ ਅੰਦਰ ਗਰਮੀ ਜ਼ਿਆਦਾ ਭਰ ਗਈ ਸੀ।
ਹੂੰ।
ਅਸੀਂ ਪਹਿਲਾਂ ਮੈਂ ਉਹਦੇ ਬੇਟੇ ਤੇ ਟਰਾਈ ਕਰਿਆ 3 ਸਾਲ ਦਾ, ਉਧਰੋਂ ਅਸੀਂ ਦੁਕਾਨ ਦਾ ਕਰਿਆ, ਦੁਕਾਨ ਸਾਨੂੰ ਲਾਸ ਹੋਇਆ। ਜਦੋਂ ਅਸੀਂ ਆਪਦਾ ਕੰਮ ਕਰਿਆ ਉਹਦਾ, ਤਾਂ ਫਿਰ ਅਸੀਂ ਆਪ ਖੇਤੀ ਕਰਨ ਲੱਗੇ, ਆਪ ਪ੍ਰੋਡਕਟ ਬਣਾਉਣ ਲੱਗੇ। ਫਿਰ 1 ਸਾਲ ਮੈਂ ਤਜਰਬੇ ਕਰੇ, ਫਿਰ ਹੁਣ ਮਾਰਕੀਟ 'ਚ ਲਾਂਚ ਕਰਿਆ। ਹੁਣ ਵੀ ਅਸੀਂ ਇਹਦੀ 1500 ਬੋਤਲ ਵੇਚ ਚੁੱਕੇ ਹਾਂ। ਸਾਡੀ ਵਾਪਸੀ ਹੈ ਵੀ ਰਿਜ਼ਲਟ ਨਾ ਆਵੇ, ਪਰ ਸਾਡੇ ਕੋਲ ਇੱਕ ਬੋਤਲ ਵੀ ਵਾਪਸ ਨਹੀਂ ਆਈ। ਬਹੁਤ ਬੰਦੇ YouTube ਤੇ ਸੁਣਦੇ ਹੋਣਗੇ, ਕੰਮ ਕਰਦੀ ਹੈ। ਬਾਕੀ ਇੱਕ ਅਸੀਂ ਹੋਰ ਬਹੁਤ ਪ੍ਰੋਬਲਮ ਹੈ ਹੋਰ ਬਾਈ, ਅਸੀਂ ਇੱਕ ਨਾ ਮੁੰਡੇ ਜਵਾਨ ਆ, ਉਹ ਮੁੰਡੇ ਆਪਣੇ ਇੱਕ ਬਹੁਤ ਸਮਾਜ ਦੀ ਪ੍ਰੋਬਲਮ ਆ, ਮੁੰਡੇ ਨਸ਼ੇ ਕਰਦੇ ਨੇ ਆਪਣੇ।
ਹੋਰ ਸਾਰਾ ਦੱਸ ਦਿਓ ਕੀ ਕੀ ਤਿਆਰ ਕਰ। ਹੂੰ। ਹੂੰ।
ਕਾਰਨ ਕੀ ਹੈ? ਮੈਨੂੰ ਮੁੰਡੇ ਬਹੁਤ ਕਹਿੰਦੇ ਨੇ ਆ ਕੇ ਬਾਈ ਯਾਰ ਅਸੀਂ ਨਸ਼ਾ ਤਾਂ ਕਰਦੇ ਹਾਂ, ਸਾਡੀ ਬਾਡੀ 'ਚ ਐਨਰਜੀ ਨਹੀਂ ਰਹਿੰਦੀ, ਵੀ ਅਸੀਂ ਉੱਠ, ਪਹਿਲੀ ਗੱਲ ਤਾਂ ਉੱਠਣ ਦਾ ਜੀ ਨਹੀਂ ਕਰਦਾ।
ਹੂੰ।
ਜੇ ਉੱਠ ਖੜੇ ਯਾਰ ਐ ਨਹੀਂ ਹੈਗੇ ਵੀ ਅਸੀਂ ਸਾਰਾ ਦਿਨ ਭੱਜੀ ਕੰਮ ਕਰੀ ਜਾਵਾਂਗੇ, ਬਾਅਦ ਵਿੱਚ ਸਾਨੂੰ ਐ ਵੀ ਬੈੱਡ ਮਿਲ ਜੇ, ਪੈ ਜਾਈਏ, ਸੌਂ ਜਾਈਏ, ਇਹ ਚੀਜ਼ ਭਾਲਦੇ ਆ।
ਹੂੰ।
ਦਿੱਕਤ ਕੀ ਆ ਕਿ ਉਹ ਡੈੱਡ ਫੂਡ ਖਾਂਦੇ ਨੇ, ਹਾਈਬ੍ਰਿਡ ਚੀਜ਼ਾਂ ਖਾਂਦੇ ਨੇ।
ਹੂੰ।
ਹਾਈਬ੍ਰਿਡ ਦੇ ਵਿੱਚ ਉਹ ਯਾਰ ਉਹ ਜਿਹੜੀ ਹੁਣ ਆਹ ਇਹਨੇ ਆਪ ਨੂੰ ਰੀਪਰੋਡਿਊਸ ਕਰਤਾ, ਇਹ 'ਚ ਜਾਨ ਹੈ, ਪੈਦਾ ਕਰਦੀ ਹੈ।
ਹੂੰ।
ਜਿਹੜਾ ਹਾਈਬ੍ਰਿਡ ਉਹਦਾ ਮੈਨ ਮੇਡ ਪ੍ਰੋਡਕਟ ਹੈ। ਹੁਣ ਬ੍ਰੈਲਰ ਮੁਰਗਾ ਹੈ, ਜੇ ਦੇਸੀ ਖਾਓਗੇ ਉਹ 'ਚ ਤਾਕਤ ਹੈ, ਉਹ 'ਚ ਕੀ ਹੈ? ਉਹ 'ਚ ਮਰਦ ਤੇ ਮੁਰਗਾ ਤੇ ਮੁਰਗੀ ਦੋਨੇ ਨੇ।
ਹੂੰ।
ਉਹ 6 ਮਹੀਨੇ ਲੱਗਣਗੇ ਮੁਰਗੇ ਨੂੰ। ਇਹਨਾਂ ਨੇ ਦੇਖਿਆ ਮੁਰਗੇ ਨੂੰ ਮੁਰਗੀ ਨੂੰ ਪਰਾਂ ਮਾਰਿਆ, ਮੁਰਗੇ ਨੂੰ ਪਰਾਂ ਮਾਰਿਆ, ਕੱਲੀ ਮੁਰਗੀ ਚੱਕ ਲਈ।
ਕੱਲੀ ਮੁਰਗੀ।
ਮੁਰਗੀ ਚੱਕ ਕੇ ਮੁਰਗੀ ਦੇ ਅੰਦਰ ਕੈਮੀਕਲ ਪਾ ਕੇ, ਸਟੀਰੋਇਡ ਪਾ ਕੇ ਉਹ ਆਂਡਾ ਬਣਾਤਾ।
ਹੂੰ।
ਹੁਣ ਉਹ ਆਂਡਾ ਨਾ ਤਾਂ ਉਹਨੂੰ ਪੁੱਛੋ ਵੀ ਤੂੰ ਮੁਰਗਾ ਖਵਾ ਰਿਹਾ ਕਿ ਮੈਨੂੰ ਮੁਰਗੀ ਖਵਾ ਰਿਹਾ, ਨਾ ਤਾਂ ਉਹ ਮੁਰਗਾ ਨਾ ਉਹ ਮੁਰਗੀ, ਉਹ ਖੁਸਰਾ ਉਹ, ਤਾਂ ਹੀ ਉਹ ਅੱਗੇ ਨਹੀਂ ਪੈਦਾ ਕਰਦਾ ਕੁਛ, ਕਿਉਂਕਿ ਜੇ ਮੇਲ ਹੋਊਗੀ ਜਾਂ ਫੀਮੇਲ ਹੋਊਗੀ ਅੱਗੇ ਪੈਦਾ ਕਰੂ ਕੋਈ ਨਾ ਕੋਈ, ਰੀਪਰੋਡਿਊਸ ਕਰੂਗੀ।
ਹੂੰ। ਹੂੰ। ਹੂੰ।
ਹੁਣ 80% ਲੋਕਾਂ ਨੂੰ ਕੈਂਸਰ ਬਾਲੀਵੁੱਡ ਦੇ ਵਿੱਚ ਕਿਉਂ ਹੋਏ ਲੱਗ ਰਹੇ ਨੇ? ਇੱਕ ਤਾਂ ਉਹ ਜਿਹੜਾ ਗਾਈਆਂ ਨੇ 80-80 ਲੀਟਰ ਦੁੱਧ ਪੀਣ ਦਿੰਦੀਆਂ ਨੇ, ਉਹ ਮਸ਼ੀਨਾਂ ਬਣਾ ਰੱਖੀਆਂ ਨੇ, ਉਹ ਨਾ ਉਹ ਗਰਮੀ ਝੱਲਦੀਆਂ ਨੇ, ਗਾਂ ਠੰਡ ਝੱਲਦੀਆਂ ਨੇ, ਉਹਦਾ ਦੁੱਧ ਪੀ ਜਾਂਦੇ ਨੇ, ਉਹਦੇ ਕਰਕੇ ਮੈਂ ਮਰੀ ਜਾਂਦੇ ਨੇ।
ਹਾਂਜੀ।
ਬਾਲੀਵੁੱਡ 'ਚ ਕੈਂਸਰ ਤਾਂ ਹੀ ਹੁੰਦਾ। ਉਹ ਕਹਿੰਦੇ ਅਸੀਂ ਇੰਨਾ ਸਾਡਾ ਖਾਣਾ ਪੀਣਾ ਵਧੀਆ, ਅਸੀਂ ਆਰਗੈਨਿਕ ਫੂਡ ਖਾਂਦੇ, ਫਿਰ ਵੀ ਅਸੀਂ ਮਰੀ ਜਾਂਦੇ ਹਾਂ। ਕਿਉਂ? ਉਹ ਗਾਈਆਂ 80-80 ਲੀਟਰ ਵਾਲੀ ਉਹ ਸਟੀਰੋਇਡ ਨਾਲ ਦੁੱਧ ਤਿਆਰ ਕਰਦੇ ਨੇ। ਦੂਸਰਾ ਜਿਹੜਾ ਚਿਕਨ ਤਿਆਰ ਹੁੰਦਾ, ਉਹਦੇ ਨਾਲੋਂ ਤੁਸੀਂ ਬੱਕਰਾ ਖਾ ਲਓ, ਤੁਹਾਨੂੰ ਪਤਾ ਤਾਂ ਹੈਗਾ ਬੱਕਰਾ ਕਿ ਬੱਕਰੀ ਹੈ, ਮੁਰਗਾ ਜਾਂ ਮੁਰਗੀ।
ਹੂੰ। ਹੂੰ।
ਉਹਨੂੰ ਪੁੱਛੋ ਵੀ ਇੱਕ ਚੀਜ਼ ਵੱਢ ਜਾਂ ਤਾਂ ਉਹਨੂੰ ਮੁਰਗਾ ਖਵਾ ਜਾਂ ਖੁਸਰੇ ਨਾ ਖਵਾ। ਖੁਸਰਾ ਖਾਓਗੇ ਖੁਸਰਾ ਹੀ ਬਣੋਗੇ, ਠੀਕ ਹੈ।
ਹੂੰ।
ਜੇ ਅਸੀਂ ਮੁਰਗਾ ਖਾਣਾ ਤਾਂ ਉਹਨੂੰ ਪਤਾ 6 ਮਹੀਨੇ ਚ ਹੋਊਗਾ, ਆਪਣੇ ਦੇਸੀ ਮੁਰਗੀਆਂ ਰੱਖ ਲਓ, ਦੇਸੀਆਂ ਲੈ ਉਹ ਖਾਓ, ਪਰ ਆ ਜਿਹੜੇ ਹਾਈਬ੍ਰਿਡ ਸਿਸਟਮ ਇਹ ਨਾ ਖਾਓ। ਉਹਦੇ ਕਰਕੇ ਅਸੀਂ ਜਿਹੜੀ ਪ੍ਰੋਬਲਮ ਸੀਗੀ ਬੱਚਿਆਂ ਮੁੰਡਿਆਂ ਨੂੰ ਐਨਰਜੀ ਨਾ ਦੀ, ਉਹਨੂੰ ਦੇਖਦੇ ਹੋਏ ਅਸੀਂ ਨਾ ਆਸ਼ਵਗੰਧਾ, ਇਹ ਆਪਣੇ ਮਰਦ ਦਾ ਰਿਸ਼ਤਾ ਹੈ ਜੀ, ਆਸ਼ਵਗੰਧਾ ਇਹਦੇ ਵਿੱਚ ਸਫੇਦ ਮੂਸਲੀ ਜੀ, ਤਲ ਮਖਾਣਾ, ਲਾਜਵੰਤੀ ਜੀ, ਸ਼ੀਲਾਜੀਤ, ਸਾਲਮ ਪੰਜਾ, ਅਕਰਕਾਰਾ, ਮਾਮਰਾਗਿਰੀ, ਅਖਰੋਟਗਿਰੀ, ਘਰ ਦੇ ਛੋਲੇ, ਮਤਲਬ ਕਿ ਇਹ ਇੱਕ ਤਰ੍ਹਾਂ ਦਾ ਐ ਲਾ ਕੇ ਚਲੋ ਜਿਹੜਾ ਕੋਈ ਬੰਦਾ ਕੋਈ ਨਸ਼ਾ ਕਰਦਾ ਉਹਨੂੰ ਵੀ ਐਨਰਜੀ ਦਿੰਦਾ ਇਹ।
ਹਾਂਜੀ। ਜੀ।
ਇਹ ਮਰ ਕੀ ਐ ਲਾ ਕੇ ਚਲੋ ਇਹ ਪ੍ਰੋਬਲਮ ਸੱਚੀ ਹੈ, ਗਵਰਨਮੈਂਟ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿਹੜੇ ਮੁੰਡੇ ਨਸ਼ੇ ਕਰਦੇ ਨੇ ਉਹ ਤਾਂ ਕਰਦੇ ਨੇ, ਉਹਨਾਂ ਦੀ ਬਾਡੀ 'ਚ ਐਨਰਜੀ ਨਹੀਂ ਹੈਗੀ।
ਜੀ।
ਉਹ ਐਨਰਜੀ ਦੀ ਪੂਰਤੀ ਕਰਨ ਵਾਸਤੇ ਨਸ਼ਾ ਕਰਦੇ ਨੇ।
ਹੂੰ।
ਐਨਰਜੀ ਕਿਉਂ ਨਹੀਂ ਹੈਗੀ? ਡੈੱਡ ਫੂਡ, ਹਾਈਬ੍ਰਿਡ ਫੂਡ ਹੈ। ਕੋਈ ਹੁਣ ਤੁਸੀਂ ਸੇਬ ਲੈਣ ਜਾਂਦੇ ਹੋ, ਹੁਣ ਸੇਬ ਦੇਖ ਲਓ, ਪਹਿਲਾਂ 50-50 ਰੁਪਏ ਕਿਲੋ ਮਿਲ ਜਾਂਦੇ ਨੇ, ਮਿਲਦੇ ਨੇ ਕਿਤੇ ਸੇਬ ਹੁਣ? ਉਹ ਸਾਰੇ ਵਧੀਆ ਲੋਕਾਂ ਕੋਲ ਚਲੇ ਗਏ ਚੀਜ਼ਾਂ ਜੀ।
ਸੋ ਤਾਂ ਕਰਕੇ ਜੀ ਉਹ ਚੀਜ਼ਾਂ ਦੀ ਪ੍ਰੋਬਲਮ ਆ ਰਹੀ ਹੈ, ਉਹ ਚੀਜ਼ਾਂ ਦੀ ਦਿੱਕਤ ਆ ਰਹੀ ਹੈ।
ਜੀ
ਤਾਂ ਕਰਕੇ ਅਸੀਂ ਕਹਿ ਰਹੇ ਫਿਊਚਰ ਦੇ ਵਿੱਚ ਅਸੀਂ ਆਪਣੀ ਬਿਮਾਰੀ ਨੂੰ ਬਚਾਉਣਾ, ਆਪਦੀ ਖਤਮ ਕਰਨਾ, ਸਰੀਰ ਨੂੰ ਬਚਾਉਣਾ, ਲਿਵਿੰਗ ਫੂਡ ਖਾਓ, ਆਰਗੈਨਿਕ ਫੂਡ ਖਾਓ, ਨੈਚੁਰਲ ਫੂਡ ਖਾਓ। ਜੇ ਤੁਹਾਨੂੰ ਆਪਣੇ ਤੋਂ ਕੋਈ ਚੀਜ਼ ਚਾਹੀਦੀ ਹੈ, 9888858528 ਨੰਬਰ ਆਪਣਾ, ਉਹਦੇ ਨਾਲ ਗੱਲ ਕਰ ਸਕਦੇ ਹੋ, 9888858528।
ਜੀ
ਠੀਕ ਹੈ, thank you ਜੀ।
ਜੀ ਬਾਈ, ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਦੋਸਤੋ, ਬਾਈ ਹੋਰਾਂ ਦਾ ਜਿਹੜਾ ਨੰਬਰ ਹੈਗਾ ਉਹ ਆਪਾਂ ਵੀਡੀਓ 'ਚ ਵੀ ਚਲਾ ਦਾਂਗੇ ਹਨਾ, ਤੇ ਇਹਨਾਂ ਦੇ ਪ੍ਰੋਡਕਟ ਬਾਕੀ ਤੁਸੀਂ ਸਾਰੇ ਦੇਖ ਸਕਦੇ ਹੋ।
ਓਕੇ, ਕੀ ਹੋ ਗਿਆ ਹੈ?
ਇਹ ਇਹਨਾਂ ਦੇ ਕੰਟੈਕਟ ਨੰਬਰ ਹੈਗੇ ਆ।
ਕੀ ਹੋ ਰਿਹਾ ਬਾਈ? ਅੱਛਾ, ਉਧਰ ਕਰ ਦਿਓ ਫਿਰ ਧਿਆਨ।